ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਫਰੀਦਕੋਟ ਤੇ ਫਰੀਦਕੋਟ ਸ਼ਹਿਰ ਤੋਂ ਚਹਿਲ ਵਾਲੀ ਸੜਕ ਦੇ ਉੱਤੇ ਕੁਝ ਘਰ ਆਉਂਦੇ ਆ, ਜਿੱਥੋਂ ਅੱਜ ਵੀਡੀਓ ਬਣਾ ਰਹੇ ਆ ਤੇ ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ। ਥੋੜਾ ਘਰ ਜਿਹੜਾ ਐਡਰੈਸ ਆ ਹੋਰ ਕਨਫਰਮ ਕਰਾਂ ਦੱਸੋ, ਜਿਹੜਾ ਇੱਕ ਬਠਿੰਡੇ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਹਾਈਵੇ ਲੰਘਿਆ ਉਹ ਤੇ ਇੱਕ ਪਾਸੇ ਫਰੀਦਕੋਟ ਦੇ ਚੜ੍ਹਦੇ ਵਾਲੇ ਪਾਸੇ ਦੀ ਨਹਿਰਾਂ ਲੰਘਦੀਆਂ, ਇਹਨਾਂ ਦੋਵਾਂ ਦੇ ਸੈਂਟਰ ਦੇ ਵਿੱਚ ਕੁਝ ਘਰ ਆਉਂਦੇ ਆ, ਦਿਹਾਤੀ ਫਰੀਦਕੋਟ ਕਹਿ ਸਕਦੇ ਆ। ਬਾਈ ਪ੍ਰਦੀਪ ਦੇ ਘਰੇ ਵੀਡੀਓ ਬਣ ਰਹੀ ਹੈ ਤੇ ਦੋ ਗਾਵਾਂ ਅੱਜ ਵਿਕਰੀ ਵਾਲੀਆਂ ਇਸ ਵੀਰ ਕੋਲ ਆਈਆਂ ਹੋਈਆਂ। ਡਿਟੇਲ ਪੁੱਛ ਲਾਂਗੇ, ਤੋਰ ਕੇ ਤੁਹਾਨੂੰ ਦਿਖਾ ਦੂੰਗਾ। ਜਿਹਨੇ ਜਿਹੜਾ ਨਾ ਖਰੀਦਣਾ ਹੋਇਆ ਤਸੱਲੀ ਆ ਕੇ ਕਰਿਓ, ਨੰਬਰ ਸਕਰੀਨ ਉੱਤੇ ਚੱਲੂਗਾ। ਡਿਟੇਲ ਪਹਿਲਾਂ ਡੱਬੀ ਵੈੜ ਦੀ ਪੁੱਛਦੇ ਆ, ਫਿਰ ਕਾਲੀ ਤੁਹਾਨੂੰ ਦਿਖਾ ਦਿਆਂਗੇ। ਪ੍ਰਦੀਪ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਪ੍ਰਦੀਪ, ਦੋ ਵੈੜਾਂ ਅੱਜ ਵਿਕਰੀ ਵਾਲੀਆਂ।
ਹਾਂਜੀ ਬਾਈ।
ਪਹਿਲੇ ਨੰਬਰ ਤੇ ਜਿਹੜੀ ਇੱਧਰ ਡੱਬੀ ਵੈੜ ਹੈ, ਕਿੰਨਵਾਂ ਸੂਆ?
ਇਹ ਪਹਿਲਾ ਸੂਆ ਸੂੰਦੀ ਆ ਵੀਰੇ।
ਕਿੰਨੇ ਦਿਨ ਲਊਗੀ ਹਜੇ?
ਚਾਰ ਕੁ ਪੰਜ ਦਿਨ ਲਊਗੀ ਬਾਈ।
ਕੀ ਡਿਮਾਂਡ ਰਹੂਗੀ ਇਹਦੀ?
ਇਹਦੀ ਪਚਾਨਵੇਂ ਹਜ਼ਾਰ ਰੁਪਏ ਬਾਈ।
ਤੋਰੀ ਨੂੰ ਦੋਸਤੋ ਡਿਮਾਂਡ ਪਚਾਨਵੇਂ ਹਜ਼ਾਰ ਹੈ, ਚਾਰ ਤੋਂ ਪੰਜ ਦਿਨ ਲੈ ਸਕਦੀ ਹੈ। ਵੱਡਾ ਕੱਦ, ਪਹਿਲਾ ਸੂਆ। ਹਵਾਨਾ ਤੁਸੀਂ ਵੈਸੇ ਐਵੇਂ ਵੀ ਦੇਖ ਰਹੇ ਹੋ ਤੇ ਪਰ ਜਦੋਂ ਤੁਰੂਗੀ ਉਦੋਂ ਹੋਰ ਕਲੀਅਰ ਤੁਹਾਨੂੰ ਹੋ ਜਾਣਾ। ਉਹ ਦੇਖੋ ਇਹਦਾ ਢਾਂਚਾ। ਪਚਾਨਵੇਂ ਹਜ਼ਾਰ ਰੇਟ ਹੈ, ਕੋਲੋਂ ਆ ਕੇ ਪਾਸ ਕਰ ਲਿਓ ਜਿਹਨੂੰ ਚੰਗੀ ਲੱਗਦੀ ਹੈ। ਕੱਦ ਕਾਠ ਚੰਗਾ ਹੈ, ਢਾਂਚਾ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚੋਂ। ਥੋੜਾ ਟਾਈਮ ਪਹਿਲਾਂ ਨਵਾਈਆਂ, ਉਹਦੇ ਕਰਕੇ ਵਾਈਟ ਰੰਗ ਥੋੜਾ ਪੀਲਾ ਜਿਹਾ ਪੈ ਜਾਂਦਾ ਹੁੰਦਾ ਨਵਾਉਣ ਨਾਲ। ਸੋ ਇਹ ਪਹਿਲੇ ਨੰਬਰ ਤੇ ਵੈੜ ਵਿਕਰੀ ਵਾਸਤੇ ਹੈ। ਇਹਦੇ ਤੋਂ ਅੱਗੇ ਇੱਕ ਹੋਰ ਗਾਂ ਵਿਕਰੀ ਵਾਲੀ ਹੈ, ਇਹਦੀ ਵੀ ਡਿਟੇਲ ਬਾਈ ਤੋਂ ਪੁੱਛ ਲੈਂਦੇ ਹਾਂ। ਪ੍ਰਦੀਪ, ਇਹਦਾ ਕਿੰਨਵਾਂ ਸੂਆ?
ਇਹਦਾ ਦੂਜਾ ਸੂਆ ਵੀਰੇ, ਦਸ ਕੁ ਦਿਨ ਲਊਗੀ ਬਾਈ।
ਹੂੰ ਰੇਟ ਇਹਦਾ?
ਇਹਦਾ ਨੱਬੇ ਹਜ਼ਾਰ ਰੁਪਏ ਵੀਰੇ।
ਤੋਰੀ ਨੂੰ ਦੋਸਤੋ ਇਹਦਾ ਰੇਟ ਨੱਬੇ ਹਜ਼ਾਰ ਹੈ ਤੇ ਇਹ ਦਸ ਦਿਨ ਲੈ ਸਕਦੀ ਹੈ। ਇਹ ਵੀ ਵੱਡੇ ਕੱਦ ਕਾਠ 'ਚ ਹੈ, ਇਹਦਾ ਦੂਜਾ ਸੂਆ ਹੈ। ਸੋ ਇੱਕ ਦਾ ਰੇਟ ਨੱਬੇ ਤੇ ਦੂਜੀ ਦਾ ਰੇਟ ਪਚਾਨਵੇਂ ਹਜ਼ਾਰ ਹੈ। ਇਹ ਹਜੇ ਦਸਾਂ ਦਿਨਾਂ ਦੀ ਕੱਚੀ ਵੱਡੇ ਕੱਦ ਕਾਠ ਦੀ ਵੈੜ ਹੈ। ਬਾਕੀ ਕੋਲੋਂ ਆ ਕੇ ਤੁਸੀਂ ਦੋਨਾਂ ਨੂੰ ਪਾਸ ਕਰਨਾ ਹੋਊਗਾ ਜਿਹਨੇ ਖਰੀਦਣੀਆਂ। ਦੋ ਹੀ ਨਗ ਸੀ ਅੱਜ ਦੀ ਵੀਡੀਓ 'ਚ ਤੇ ਦੋਨੇ ਤੁਹਾਨੂੰ ਮੈਂ ਦਿਖਾਤੇ ਹੈ। ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ, ਕਾਲ ਇਸ ਨੰਬਰ ਤੇ ਤੁਸੀਂ ਕਰੋਗੇ। ਮਾਲਾ ਪ੍ਰਦੀਪ। ਸੋ ਇਹ ਫਰੀਦਕੋਟ ਸ਼ਹਿਰ ਦੇ ਬਿਲਕੁਲ ਨੇੜੇ ਇਸ ਘਰ ਦੇ ਵਿੱਚ ਇਹ ਦੋ ਨਗ ਅੱਜ ਵਿਕਾਊ ਹੈ। ਧੰਨਵਾਦ ਦੋਸਤੋ, ਇਸ ਵੀਡੀਓ ਨੂੰ ਦੇਖਣ ਲਈ ਬਹੁਤ ਮਿਹਰਬਾਨੀ।